ਭਗਵੰਤ ਸਰਕਾਰ ਬਾਂਹ ਫੜਦੀ ਨਜ਼ਰ ਆ ਰਹੀ ਹੈ?
ਬਾਂਹ ਛੱਡ ਭਾਈ, ਲੱਤਾਂ ਫੜਦੀ ਹੈ। ਬਾਂਹ ਨਹੀਂ ਫੜਦੀ, ਲੱਤਾਂ ਫੜਦੀ ਹੈ। ਇਹ ਕਹਿੰਦੇ ਨੇ ਵੀ ਜਨਤਾ ਦੇ ਘਰ ਦਾ ਇੱਕ ਇੱਕ ਬੰਦਾ ਮਰੇ, ਹੈਂ, ਫਿਰ ਉਹ ਇੱਕ ਇੱਕ ਜਾਣੇ ਨੂੰ ਨੌਕਰੀ ਦੇਵਾਂਗੇ ਅਸੀਂ, ਹੈਂ। ਇੱਕ ਇੱਕ ਤਾਂ ਸਾਡੇ ਪਹਿਲਾਂ ਬੱਚਾ ਗਾ, ਫਿਰ ਤੁਸੀਂ ਇਹਨਾਂ ਨੂੰ ਮਾਰ ਕੇ ਊਈਂ ਭੁੱਖਾ ਮਾਰ ਦਿਓ ਪੰਜਾਬ ਨੂੰ। ਉਹ ਪੰਜ ਪੜ੍ਹਿਆ ਪਿਆ ਬੰਦਾ, ਹੈਂ, ਇਹ ਐਸੀ ਪ੍ਰਾਪਰਟੀ ਦੇ ਨਾਲ ਅਸੀਂ ਸਭ ਕੁਝ ਦੇ ਕੇ ਨਾ ਮੈਨੂੰ ਇਸੇ ਤਖਤ 'ਤੇ ਬਿਠਾਉਣ, ਹੈਂ, ਇਹਨਾਂ ਨੂੰ ਮੈਂ ਸਰਕਾਰ ਚਲਾ ਕੇ ਦਿਖਾਉਣ, ਨਾਲੇ ਪੰਜ ਪੜ੍ਹਿਆ ਪਿਆ ਬੰਦਾ। ਉਹ ਆਮ ਆਦਮੀ ਹੋਇਆ ਪਹਿਲਾਂ ਤਾਂ ਉਹਨੇ ਠੀਕ ਹੈ, ਉਹਨੇ ਬੱਚੇ ਦਿੱਤੇ, ਉਹਦਾ ਘਰ ਦਾ ਕਲੇਸ਼ ਹੀ ਲੋਟ ਆਇਆ, ਉਹ ਤੋਂ ਆਪਦਾ ਘਰ ਦਾ ਕਲੇਸ਼ ਹੀ ਲੋਟ ਆਇਆ। ਉਹਨੇ ਪਾਰਟੀ 'ਚ ਹੋਰ 'ਚ ਵਗ ਗਿਆ ਪਹਿਲਾਂ।
13 ਤੋਂ ਪਹਿਲਾਂ ਇੱਥੇ ਉਹਨਾਂ ਨੇ ਪੁਲ ਦੇ ਉੱਤੇ ਜਿਹੜਾ ਸਾਰੀ ਬੈਰੀਕੇਡਿੰਗ ਕੀਤੀ ਆ ਤੇ ਭਗਵੰਤ ਮਾਨ ਨੇ ਕਿਉਂ ਹੋਣ ਦਿੱਤੀ? ਉਹ ਕਿਉਂ ਨਹੀਂ ਡੱਕੀ ਵੀ ਮੇਰਾ ਪੰਜਾਬ ਆ, ਮੇਰੇ ਪੰਜਾਬ ਦੇ ਵਿੱਚ ਮੈਂ ਬਾਉਂਡਰੀ ਨਹੀਂ ਲਾਉਣ ਦੇਣੀ, ਉੱਥੇ ਆਪਣੇ ਪਿੱਛੇ ਜਾ ਕੇ ਲਾਓ। ਦੋਨਾਂ ਤਿੰਨਾਂ ਬਾਰਡਰਾਂ ਦੇ ਉੱਤੇ ਇਸੇ ਤਰ੍ਹਾਂ ਹੋਇਆ। ਭਗਵੰਤ ਮਾਨ ਬੀਜੇਪੀ ਸਰਕਾਰ ਦੇ ਨਾਲ ਰਲਿਆ ਹੋਇਆ ਵਾ।
ਸਤਿ ਸ਼੍ਰੀ ਅਕਾਲ, ਮੈਂ ਹਰਸ਼ਦੀਪ ਕੌਰ, ਤੁਸੀਂ ਦੇਖ ਰਹੇ ਹੋ Punjab Tak. ਸ਼ੰਭੂ ਬਾਰਡਰ ਤੇ ਅਸੀਂ ਮੌਜੂਦ ਹਾਂ। ਇੱਥੇ ਅੱਜ ਸ਼ਾਂਤੀ ਹੈ, ਪਰ ਇੱਥੇ ਜਿਹੜੇ ਕਿਸਾਨ ਡਟੇ ਨੇ ਉਹਨਾਂ ਦੇ ਦਿਲਾਂ ਅੰਦਰ ਬਿਲਕੁਲ ਵੀ ਸ਼ਾਂਤੀ ਨਹੀਂ। ਹੋਵੇ ਵੀ ਕਿਵੇਂ? ਨੌਜਵਾਨ ਕਿਸਾਨ ਸ਼ੁਭਕਰਨ ਸਿੰਘ ਦੀ ਮੌਤ ਹੋ ਗਈ, ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਪਰਿਵਾਰ ਤੇ ਇਸ ਵਕਤ ਕੀ ਬੀਤ ਰਹੀ ਹੋਵੇਗੀ, ਉਸ ਬਾਰੇ ਸੋਚਿਆ ਵੀ ਨਹੀਂ ਜਾ ਸਕਦਾ। ਸੋ ਭਗਵੰਤ ਸਰਕਾਰ ਨੇ ਉਸ ਪਰਿਵਾਰ ਨੂੰ 1 ਕਰੋੜ ਦੀ ਆਰਥਿਕ ਮਦਦ ਦਾ ਐਲਾਨ ਕੀਤਾ। ਇਹ ਕਿਹਾ ਕਿ ਉਸ ਦੀ ਛੋਟੀ ਭੈਣ ਨੂੰ ਸਰਕਾਰੀ ਨੌਕਰੀ ਦਿੱਤੀ ਜਾਏਗੀ, ਕਾਨੂੰਨੀ ਕਾਰਵਾਈ ਦਾ ਵੀ ਭਰੋਸਾ ਦਿੱਤਾ ਤੇ ਨਾਲ ਇਹ ਵੀ ਲਿਖਿਆ ਕਿ ਫਰਜ਼ ਨਿਭਾਉਂਦੇ ਰਵਾਂਗੇ। ਭਗਵੰਤ ਸਰਕਾਰ ਦੇ ਇਸ ਐਲਾਨ ਤੇ ਇੱਥੇ ਸ਼ੰਭੂ ਬਾਰਡਰ ਤੇ ਜਿਹੜੇ ਕਿਸਾਨ ਬੈਠੇ ਨੇ ਉਹ ਕੀ ਸੋਚਦੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ।
ਬਾਬਾ ਜੀ, ਕਿਵੇਂ ਦੇਖਦੇ ਹੋ, ਸਰਕਾਰ ਮਦਦ ਕਰ ਰਹੀ ਹੈ ਭਗਵੰਤ ਸਰਕਾਰ? ਹਰਿਆਣਾ ਸਰਕਾਰ ਤਾਂ ਲਗਾਤਾਰ ਐਕਸ਼ਨ ਕਰ ਰਹੀ ਹੈ, ਭਗਵੰਤ ਸਰਕਾਰ ਬਾਂਹ ਫੜਦੀ ਨਜ਼ਰ ਆ ਰਹੀ ਹੈ?
ਬਾਂਹ ਛੱਡ ਭਾਈ, ਲੱਤਾਂ ਫੜਦੀ ਹੈ। ਬਾਂਹ ਨਹੀਂ ਫੜਦੀ, ਲੱਤਾਂ ਫੜਦੀ ਹੈ। ਹੁਣ ਤੁਸੀਂ ਦੇਖੋ ਵੀ ਇੱਥੇ ਮੁੰਡੇ ਇਹਨਾਂ ਨੇ ਉਹਨੂੰ ਕੀ ਕਰਿਆ ਵੀ ਉਹ ਮੁੰਡੇ ਦਾ ਕੁਛ ਇਹਨਾਂ ਨੇ ਕਿਹਾ ਵੀ ਉਹਨੂੰ ਨੌਕਰੀ ਦੇ ਦਿਆਂਗੇ, ਵੀ ਉਹਨੂੰ ਅਸੀਂ ਪੈਸੇ ਦੇ। ਕਿੰਨੇ ਪੈਸੇ ਦੇਖਿਆ? ਪੈਸੇ ਕਿੰਨੇ ਕਹਿੰਦਾ ਭਾਈ, ਕਿੰਨੇ ਦੇ ਦਿਆਂਗੇ?
1 ਕਰੋੜ।
1 ਕਰੋੜ ਰੁਪਈਆ। ਅੱਛਾ, 1 ਕਰੋੜ ਰੁਪਈਆ ਤੇ ਇੱਕ ਘਰ ਨੂੰ ਨੌਕਰੀ। ਫਿਰ ਇਹਦਾ ਮਤਲਬ ਤਾਂ ਫਿਰ ਇਹ ਨਿਕਲਿਆ ਵੀ ਸਰਕਾਰਾਂ ਮਿਲ ਕੇ ਇਹ ਕਹਿੰਦੀਆਂ ਨੇ ਵੀ ਜਨਤਾ ਦੇ ਘਰ ਦਾ ਇੱਕ ਇੱਕ ਬੰਦਾ ਮਰੇ, ਹੈਂ, ਫਿਰ ਉਹ ਇੱਕ ਇੱਕ ਜਾਣੇ ਨੂੰ ਨੌਕਰੀ ਦੇਵਾਂਗੇ ਅਸੀਂ, ਹੈਂ। ਇੱਕ ਇੱਕ ਤਾਂ ਸਾਡੇ ਪਹਿਲਾਂ ਬੱਚਾ ਗਾ, ਫਿਰ ਤੁਸੀਂ ਇਹਨਾਂ ਨੂੰ ਮਾਰ ਕੇ ਊਈਂ ਭੁੱਖਾ ਮਾਰ ਦਿਓ ਪੰਜਾਬ ਨੂੰ, ਬੱਚਿਆਂ ਰਾਹੀਂ ਕਾਹਨੂੰ ਮਾਰਦੇ ਹੋ?
ਪਰ ਉਹ ਕਹਿੰਦੇ ਅਸੀਂ ਥੋੜੀ ਨਾ ਕਾਰਵਾਈ ਕਰ ਰਹੇ, ਅਸੀਂ ਤਾਂ ਪੰਜਾਬ ਦੇ ਕਿਸਾਨਾਂ ਦੀ ਤਾਂ ਮਦਦ ਕਰ ਰਹੇ ਹਾਂ।
ਨਹੀਂ, ਕਾਰਵਾਈ ਪੰਜਾਬ ਦੇ ਕਿਸਾਨਾਂ ਦੀ ਮਦਦ ਕਰ ਰਹੇ ਹਾਂ। ਪੰਜਾਬ ਦੇ ਕਿਸਾਨਾਂ ਦੀ ਮਦਦ ਇਸੇ ਕਰਕੇ ਕਰਦੇ ਵੀ ਜਾ ਕੇ ਮਰੋ, ਫਿਰ ਤੁਹਾਨੂੰ ਨੌਕਰੀਆਂ ਦੇਵਾਂਗੇ। ਜਿਹੜਾ ਇੱਥੇ ਅੰਦੋਲਨ ਇੰਨਾ ਚੱਲਦਾ, ਇੱਥੇ ਵੀ ਤਾਂ ਸਾਡੇ ਬੱਚਿਆਂ ਦੀ ਲੋੜ ਆ ਨਾ। ਇਹ ਅੰਦੋਲਨ ਦੇ ਸਾਨੂੰ ਨਹੀਂ ਫੌਜ ਚਾਹੀਦੀ, ਸਾਨੂੰ ਨਹੀਂ ਪੁਲਿਸ ਚਾਹੀਦੀ। ਇਹਨਾਂ ਨੇ ਉਹ 4 ਸਾਲੇ ਭਰਤੀ ਕਰੇ ਵੇ ਖੜਾਏ ਨੇ, ਹੈਂ। ਇਹ ਸਾਡੇ ਵਾਲਿਆਂ ਨੂੰ ਕੀ ਆ ਵੀ ਜੇ ਤੁਸੀਂ ਮਰੋਗੇ, ਤੁਹਾਡਾ ਕੋਈ ਮਰੂਗਾ ਤਾਂ ਨੌਕਰੀ ਮਿਲੂਗੀ। ਹੁਣ 1 ਕਰੋੜ ਨਾਲ ਚੱਲ ਠੀਕ ਆ, ਉਹਦੇ ਪਰਿਵਾਰ ਨੂੰ ਨੌਕਰੀ ਮਿਲੂ, ਪਰਿਵਾਰ ਇਕੱਲਾ ਸੌਖਾ ਹੋ ਜੂ। ਜਿਹੜੀ ਆ ਹੋਰ ਭੀੜ ਪਾਈ ਵੀ ਉਹ ਤੇ ਇੱਕ ਫਿਰ ਇਹਨਾਂ ਨੂੰ ਵੀ ਇੱਕ ਇੱਕ ਜਣੇ ਨੂੰ ਇਕੱਲੇ ਇਕੱਲੇ ਨੂੰ ਕਰ ਕਰ ਮਾਰੀ ਜਾਂਦੇ ਆ। ਭਗਵੰਤ ਮਾਨ ਸਰਕਾਰ ਨੂੰ ਪੁੱਛ ਲੈਂਦੇ ਆ ਵੀ ਜੇ ਮਰੇ ਤੋਂ ਨੌਕਰੀ ਦੇਵੋਗੇ, ਵੀ ਹੁਣ ਤੁਸੀਂ ਊਂ ਤਾਂ ਨੌਕਰੀਆਂ ਦੇ ਨਹੀਂ ਸਕਦੇ, ਹੈਂ। ਜਿਹੜੇ ਉਹਨੇ ਸਾਰੇ ਖਾਲੀ ਪਏ ਨੇ, ਇਹਨਾਂ ਦੇ ਥਾਣਿਆਂ 'ਚ ਕਿਹੜਿਆਂ 'ਚ ਕੀ ਪੁਲਿਸ ਹੈ?
ਇਹਨਾਂ ਕੋਲੇ ਕਾਹਦੇ ਵਾਸਤੇ ਪੁਲਿਸ ਹੈ?
ਮਤਲਬ ਤੁਸੀਂ ਕਹਿ ਰਹੇ ਹੋ ਕਿ ਪੰਜਾਬ ਪੁਲਿਸ ਨੂੰ ਵੀ ਇੱਥੇ ਤੁਹਾਡੇ ਨਾਲ ਬਾਰਡਰ ਤੇ ਆ ਜਾਣਾ ਚਾਹੀਦਾ, ਜਿਵੇਂ ਉਧਰਲੇ ਪਾਸੇ ਹਰਿਆਣਾ ਪੁਲਿਸ ਹੈ।
ਉਹੀ ਤਾਂ ਫਿਰ ਕਾਰਨ ਹੈ ਨਾ, ਪਹਿਲਾਂ ਅਸੀਂ ਜਿਹੜੀ ਸ਼ਰਧਾਂਜਲੀ ਇਹ ਮੁੰਡੇ ਨੂੰ ਦੇ ਰਹੇ ਹਾਂ, ਜਿਹੜਾ ਨਾਮ ਇਹ ਮੁੰਡੇ ਨੂੰ ਦੇ ਰਹੇ ਹਾਂ, ਅਸੀਂ ਜਦੋਂ ਭਰਤੀ ਕਰਕੇ ਸਾਡਾ ਬੱਚਾ ਬਾਰਡਰ ਤੇ ਸ਼ਹੀਦ ਹੋ ਜਾਂਦਾ ਸੀ ਹੈਂ, ਜਾਂ ਕਿਸੇ ਅੰਦੋਲਨ 'ਚ ਮਰਦਾ ਸੀ, ਅਸੀਂ ਉਹ ਜਿਹੜਾ ਸਰਕਾਰੀ ਮੁਲਾਜ਼ਮ ਸੀ ਇਹ ਉਹਨਾਂ ਨੂੰ ਦਿੰਦੇ ਹੁੰਦੇ ਦਾਵਤਾਂ ਹੈਂ। ਹੁਣ ਅਸੀਂ ਆਮ ਲੋਕਾਂ ਨੂੰ ਕਹਿਣ ਲੱਗੇ ਵੀ ਜੇ ਤੁਸੀਂ ਦੇਸ਼ ਪਿੱਛੇ ਮਰੋਗੇ, ਇਹ ਮਸਲਾ ਵੋਟਾਂ ਪਾ ਕੇ ਕਾਮਯਾਬ ਕਰਿਆ। ਇੱਕ ਮਿੰਟ, ਵੋਟਾਂ ਪਾ ਕੇ ਕਾਮਯਾਬ ਇਹ ਕਰਿਆ, ਵੋਟਾਂ ਇਹਨੇ ਲਈਆਂ ਨੇ, ਇਹ ਸੈਂਟਰ ਅੰਦੋਲਨ ਚੋਂ ਨਿਕਲ ਕੇ ਗਿਆ। ਇਹ ਕੋਈ ਸਰਕਾਰ ਨੂੰ ਤਾਂ ਨਹੀਂ ਬਦਲੀ ਵੀ ਲੋਕਾਂ ਨੇ ਵੋਟਾਂ ਪਾ ਕੇ ਬਦਲਤੀ। ਜੇ ਉੱਥੇ ਧਰਨਾ ਲੱਗਿਆ, ਉਹ ਧਰਨੇ ਦੇ ਵਿੱਚ ਲੋਕਾਂ ਨੇ ਬਦਲਾਅ ਚਾਹਿਆ, ਬਦਲਾਅ ਦੇ ਵਿੱਚ ਇਹਨੂੰ ਲਿਆਂਦਾ, ਇਹਨੂੰ ਲਿਆ ਕੇ ਇਹਨੇ ਲੋਕ ਫੇਰ ਦੁਬਾਰੇ ਡਾਂਗਾ ਲੈ ਕੇ ਲੋਕ ਸਰਕਾਰ ਸਾਹਮਣੇ ਖੜੇ ਕਰਤੇ। ਇਹ ਬੈਠ ਕੇ ਕੀ ਗੱਲ ਇਹ ਨਹੀਂ ਜਾ ਕੇ ਗੱਲ ਕਰਦਾ, ਇਹ ਗੱਲ ਸੌਖੀ ਕਰ ਸਕਦਾ ਕਿਥੋਂ ਜਾ ਕੇ ਕਿਸਾਨ ਜਿਹੜੇ ਪੁਲਿਸ ਦੇ ਪਹੁੰਚ ਜਾਣਗੇ ਉਸ ਆ ਕੇ ਸੌਖੀ ਗੱਲ ਕਰ ਸਕਦਾ।
ਤੁਹਾਨੂੰ ਲੱਗਦਾ ਹੈ ਕਿ ਜਿਹੜੀ ਗੱਲ ਤੁਸੀਂ ਕਰਨ ਲਈ ਹਰਿਆਣਾ ਸਰਕਾਰ ਨਾਲ, ਮਤਲਬ ਕੇਂਦਰ ਸਰਕਾਰ ਨਾਲ ਜੋ ਗੱਲ ਤੁਸੀਂ ਕਰਨੀ ਹੈ, ਤੁਹਾਨੂੰ ਲੱਗਦਾ ਉਹ ਭਗਵੰਤ ਸਰਕਾਰ ਨੂੰ ਕਰਨੀ ਚਾਹੀਦੀ ਹੈ ਤੇ ਕਰਨੀ ਦੇ?
ਕਰਨੀ ਚਾਹੀਦੀ ਹੈ। ਮੋਢੀ ਆ ਜਦੋਂ ਪੰਜਾਬ ਦਾ ਮੋਢੀ ਕੌਣ ਹੈ? ਕਿਸਾਨ ਮੋਢੀ ਨੇ। ਜਾਂ ਫਿਰ ਐਂ ਕਰੋ ਵੀ ਜਿਹੜੀ ਸਰਕਾਰੀ ਪ੍ਰਾਪਰਟੀ ਭਗਵੰਤ ਮਾਨ ਸਰਕਾਰ ਨੂੰ ਟੈਕਸ ਮਿਲਦਾ ਜਾਂ ਕੁਝ ਵੀ ਮਿਲਦਾ, ਉਹ ਪ੍ਰਾਪਰਟੀ ਸਾਡੇ ਹੱਥ 'ਚ ਕਰੋ, ਅਸੀਂ ਇਹਨਾਂ ਤੋਂ ਸਾਰਾ ਕੁਝ ਪੁੱਛ ਕੇ ਦਿਖਾਉਂਦੇ ਹਾਂ।
ਮਤਲਬ ਪੰਜਾਬ ਦੇ ਮੁਖੀ ਭਗਵੰਤ ਮਾਨ ਨੇ, ਉਹਨਾਂ ਨੂੰ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਹੈ। ਤੁਸੀਂ ਕਹਿ ਰਹੇ ਹੋ ਕਿ ਫਿਰ ਤੁਹਾਨੂੰ ਕਿਉਂ ਅੱਗੇ ਲਗਾਇਆ ਹੈ?
ਹਾਂ, ਨਾਲੇ ਇਹਦਾ ਓਮਾ ਡਿਪਲੋਮਾ ਬੀਏ ਬੂਏ ਕਰੇ, ਮੈਂ ਸਿਰਫ 5 ਪੜ੍ਹਿਆ ਪਿਆ ਬੰਦਾ ਹੈ। ਇਹ ਐਸੀ ਪ੍ਰਾਪਰਟੀ ਦੇ ਨਾਲ ਅਸੀਂ ਸਭ ਕੁਝ ਦੇ ਕੇ ਨਾ ਮੈਨੂੰ ਇਸੇ ਤਖਤ ਤੇ ਬਿਠਾਉਣ ਹੈ, ਇਹਨਾਂ ਨੂੰ ਮੈਂ ਸਰਕਾਰ ਚਲਾ ਕੇ ਦਿਖਾਉਣ, ਨਾਲੇ 5 ਪੜ੍ਹਿਆ ਪਿਆ ਬੰਦਾ, ਨਾਲੇ ਦਿਹਾੜੀ ਵੀ ਕਰੇ, ਸਾਰਾ ਕੁਝ ਕਰਿਆ, ਮਿਹਨਤੀ ਬੰਦਾ ਗਾ।
ਮਿਹਨਤੀ ਤਾਂ ਉਹ ਕਹਿੰਦੇ ਉਹ ਵੀ ਹੈਗੇ ਨੇ, ਉਹ ਵੀ ਆਮ ਘਰਾਂ ਚੋਂ ਨਿਕਲਨੇ ਨੇ, ਉਹ ਵੀ ਕਹਿ ਰਹੇ ਨੇ ਵੱਡੀ ਕੁਰਸੀ ਜੋ ਹੈ ਬਾਕੀਆਂ ਨੂੰ ਰਾਸ ਨਹੀਂ ਆ ਰਹੀ।
ਨਹੀਂ, ਆਮ
ਤੁਸੀਂ ਕਹਿ ਰਹੇ ਹੋ ਤੁਸੀਂ ਮੁੱਖ ਮੰਤਰੀ ਦੀ ਕੁਰਸੀ ਤੇ ਬੈਠ ਕੇ ਸਰਕਾਰ ਚਲਾ ਲੋਗੇ।
ਗੱਲ ਤਾਂ ਸੁਣੋ ਤਾਂ ਸੀ ਮੇਰੀ ਗੱਲ, ਸੁਣੋ ਤਾਂ ਸਹੀ ਨਾ। ਉਹ ਆਮ ਆਦਮੀ ਹੋਇਆ ਪਹਿਲਾਂ ਤਾਂ ਉਹਨੇ ਠੀਕ ਹੈ, ਉਹਨੇ ਬੱਚੇ ਦਿੱਤੇ, ਉਹਦਾ ਘਰ ਦਾ ਕਲੇਸ਼ ਹੀ ਲੋਟ ਆਇਆ, ਉਹ ਤੋਂ ਆਪਦਾ ਘਰ ਦਾ ਕਲੇਸ਼ ਹੀ ਲੋਟ ਆਇਆ। ਉਹਨੇ ਪਾਰਟੀ 'ਚ ਹੋਰ 'ਚ ਵਗ ਗਿਆ ਪਹਿਲਾਂ, ਉਹਦੇ ਘਰ ਵਾਲੀ ਕਹਿੰਦੀ ਵੀ ਨਹੀਂ ਮੇਰਾ ਪਿਓ ਰਾਮੂ ਵਾਲੀ ਖਾਮਣੀ ਕਿਹੜੀ ਪਾਰਟੀ ਦੇ, ਵੀ ਉਹਦੇ ਕੰਨੀ ਉਹਦੇ ਛੋਟ ਨਿਆਣੇ ਹੁੰਦੇ ਤੇ ਉਹ ਤਾਂ ਵੀ ਉਹਦੇ ਕੰਨੀ ਹੋ ਹੈਂ, ਕਹਿੰਦਾ ਵੀ ਨਹੀਂ, ਉਹਦਾ ਘਰ ਦਾ ਕਲੇਸ਼ ਪੈ ਗਿਆ। ਉਹਨੇ ਤਾਂ ਵੋਟਾਂ ਪਵਾ ਕੇ ਜਿੱਤ ਕੇ ਪ੍ਰਧਾਨ ਮੰਤਰੀ ਬਣ ਕੇ ਵਿਆਹ ਕਰਾਉਣ ਤੇ ਹੀ ਕਰਾ ਲਿਆ। ਮੈਂ ਵਿਆਹ ਨਹੀਂ ਕਰਾਉਣਾ ਭਾਈ, ਅਸੀਂ ਬੱਚੇ ਬਣਾਏ ਗੁਰੂ ਦੇ ਸਿੱਖ ਹਾਂ, ਅਸੀਂ ਤਖਤ ਦੀ ਲੜਾਈ ਲੜਦੇ ਹਾਂ, ਸਾਡਾ ਰਾਜ ਤਾਂ ਹੁਣ ਤੱਕ ਯਾਦ ਕਰੀ ਜਾਂਦੇ ਨੇ, ਅਸੀਂ ਭਗਵੰਤ ਮਾਨ ਵਾਲੇ ਰਾਜੇ ਨਹੀਂ ਹੈਗੇ। ਬੇਸ਼ੱਕ ਅਨਪੜ੍ਹ ਵੀ ਹੋਈਏ, ਕੁਛ ਵੀ ਹੋਈਏ, ਅਸੀਂ ਗੁਰੂ ਮੱਤ ਵਾਲੇ ਬੰਦੇ ਹਾਂ, ਅਸੀਂ ਜੋ ਸਾਨੂੰ ਸਾਡਾ ਗੁਰੂ ਬਖਸ਼ੂਗਾ, ਜੋ ਆਗਿਆ ਕਰੂਗਾ ਉਹ ਕਰਾਂਗੇ, ਅਸੀਂ ਜਨਤਾ ਨਾਲ ਧੱਕਾ ਨਹੀਂ ਕਰਦੇ।
ਤਾਂ ਬਿਲਕੁਲ ਇਹ ਨਿਹੰਗ ਸਿੰਘ ਕਹਿ ਰਹੇ ਨੇ ਕਿ ਅਸੀਂ ਜਨਤਾ ਦੀਆਂ ਭਾਵਨਾਵਾਂ ਨੂੰ ਸਮਝਦੇ ਹਾਂ।
ਅਸੀਂ ਜਨਤਾ ਦਾ ਦੁੱਖ ਸੁਣਾਂਗੇ।
ਅਗਰ ਪੰਜਾਬ ਦੇ ਮੁਖੀ ਭਗਵੰਤ ਮਾਨ ਨੇ, ਭਗਵੰਤ ਮਾਨ ਨੂੰ ਕੇਂਦਰ ਸਰਕਾਰ ਨਾਲ, ਮੋਦੀ ਸਰਕਾਰ ਦੇ ਨਾਲ ਐਮਐਸਪੀ ਬਾਰੇ, ਕਿਸਾਨਾਂ ਦੇ ਮੰਗਾਂ ਬਾਰੇ ਗੱਲ ਕਰਨੀ ਚਾਹੀਦੀ ਹੈ।
ਆਹ ਨਹੀਂ ਹੈਗਾ ਵੀ ਮੁੰਡਾ ਮਰੇ ਤੋਂ ਅਸੀਂ ਦੇਵਾਂਗੇ।
ਤੇ ਨਿਹੰਗ ਸਿੰਘ ਕਹਿ ਰਹੇ ਨੇ ਅਗਰ ਮੁੱਖ ਮੰਤਰੀ ਨਹੀਂ ਕਰ ਰਹੇ ਤਾਂ ਮੈਨੂੰ ਮੁੱਖ ਮੰਤਰੀ ਬਣਾ ਦਿਓ, ਮੈਂ ਸਰਕਾਰ ਚਲਾ ਕੇ ਦਿਖਾਵਾਂ।
ਹਾਂ, ਜਾ ਕੇ ਮੈਂ ਪੁੱਛ ਕੇ ਪੁੱਛਦਾ, ਤਖਤ ਤੇ ਜਾਣ ਤੋਂ ਕੀ ਡਰ ਲੱਗਦਾ? ਇਹਦੇ ਕੋਲੇ ਸਿਕਿਉਰਿਟੀ ਆ, ਕੀ ਕੁਛ ਇਹ ਨਹੀਂ ਲੰਘ ਸਕਦਾ, ਇਹ ਸਾਨੂੰ ਲੰਘਣ ਨੂੰ ਕਹਿੰਦਾ। ਅਸੀਂ ਜਦੋਂ ਗਏ ਤੀ, ਅਸੀਂ ਗਏ ਵੀ ਤੀ ਸਰਕਾਰ ਕੋਲੇ, ਉਦੋਂ ਫਿਰ ਸਾਨੂੰ ਫਿਰ ਗਦਾਰ ਕਹਿੰਦੇ ਨੇ। ਜੇ ਆਮ ਜਨਤਾ ਦਾ ਬੰਦਾ ਉੱਠ ਕੇ ਜਾਂਦਾ ਨਾ, ਆਮ ਮਨ 'ਚ ਜਾਂਦਾ, ਨਾਲੇ ਤਾਂ ਹੋ ਜਾਂਦਾ ਦੇਸ਼ ਦਰੋਹੀ ਬਣ ਜਾਂਦਾ, ਨਾਲੇ ਉਹ ਫਿਰ ਦੇਸ਼ ਦਾ ਗਦਾਰ ਵੀ ਬਣ ਜਾਂਦਾ, ਸਾਰਾ ਕੁਛ ਹੀ ਬਣ ਜਾਂਦਾ, ਉਹ 'ਤੇ ਕਲੰਕ ਲੱਗਦੇ ਨੇ ਬਹੁਤ ਵੱਡੇ ਵੱਡੇ। ਇਹ ਦੇਸ਼ ਨੂੰ ਅੱਜ ਤੱਕ ਨਾ ਕੋਈ ਭਾਈ ਜਰਨੈਲ ਮਿਲਿਆ, ਨਾ ਤਾਂ ਇਹਨੂੰ ਕੋਈ ਜੇ ਕਿਸੇ ਮੰਤਰੀ ਚੱਜ ਦਾ ਮਿਲਿਆ, ਨਾ ਇਹਨੂੰ ਕੌਮ ਦੀ ਕਮਾਨ ਕਰਨ ਵਾਲਾ ਕੋਈ ਜਰਨੈਲ ਹੀ ਮਿਲਿਆ। ਜਦੋਂ ਇਹ ਜਰਨੈਲ ਮਿਲ ਗਿਆ, ਇਹ ਕੌਮ ਇਕੱਲੀ ਪੰਜਾਬ ਨਹੀਂ ਤੰਗ ਹੈ, ਪੂਰੀ ਇੰਡੀਆ ਤੰਗ ਹੈ।
ਜਾ ਕੇ ਤੁਸੀਂ ਚਲੋ ਠੀਕ ਹੈ, ਪੰਜਾਬੀ ਲੋਕ ਤਾਂ ਫੇਰ ਵੀ ਆਪਦਾ ਜਿਹਨੂੰ ਵੱਡੇ ਟਰੈਕਟਰ ਲੈ ਕੇ ਚੱਲ, ਇਹਨਾਂ ਨੂੰ ਕਹਿੰਦੇ ਨੇ ਵਧੀਆ ਆਪਦੇ ਜੇ ਹੈਗਾ ਘਰੇ ਤਾਂ ਆਉਣੇ ਇੱਥੇ ਲੜਨਾ। ਜੇ ਕਿਸੇ ਦੇ ਘਰੇ ਦਾਣੇ ਹੋਣਗੇ ਢੋਲ 'ਚ, ਉਹ ਤਾਂ ਅੱਗੇ ਕਿਸੇ ਹੱਕ ਲਈ ਲੜੂਗਾ। ਜਿਹਦੇ ਵਿਚਾਰੇ ਨੇ ਜਾ ਕੇ ਅੱਜ ਹੀ ਕਮਾਉਣਾ, ਉਹਦੀ ਖਾਣਾਗਾ, ਉਹ ਕੀ ਲੜਾਈ ਲੜ ਲੂਗਾ?
ਤਾਂ ਬਿਲਕੁਲ ਭਗਵੰਤ ਸਰਕਾਰ ਨੇ ਜੋ ਐਲਾਨ ਕੀਤਾ ਹੈ ਸ਼ੁਭਕਰਨ ਸਿੰਘ ਦੇ ਪਰਿਵਾਰ ਦੇ ਲਈ, ਉਸ ਨੂੰ ਲੈ ਕੇ ਇੱਥੇ ਜਿਹੜੇ ਕਿਸਾਨ ਨੇ ਉਹ ਜ਼ਿਆਦਾ ਖੁਸ਼ ਨਹੀਂ ਨੇ। ਇਹ ਨਿਹੰਗ ਸਿੰਘ ਨੂੰ ਤੁਸੀਂ ਸੁਣਿਆ, ਹੋਰ ਵੀ ਕਿਸਾਨ ਨੇ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ। ਬਾਬਾ ਜੀ, ਤੁਹਾਡਾ ਨਾਮ ਕੀ ਹੈ?
ਗੁਰਮੀਤ ਸਿੰਘ।
ਗੁਰਮੀਤ ਸਿੰਘ ਜੀ, ਕਿੱਥੋਂ ਆਏ ਹੋ ਤੁਸੀਂ?
ਗੁਰਦਾਸਪੁਰ।
ਗੁਰਦਾਸਪੁਰ ਤੋਂ, ਮਾਝੇ ਤੋਂ ਤੁਸੀਂ ਆਏ ਹੋ ਤੇ ਭਗਵੰਤ ਸਰਕਾਰ ਨੇ ਜੋ ਐਲਾਨ ਕੀਤਾ, ਤੁਸੀਂ ਸੁਣਿਆ, 1 ਕਰੋੜ ਰੁਪਇਆ ਪਰਿਵਾਰ ਨੂੰ ਆਰਥਿਕ ਮਦਦ, ਸਰਕਾਰੀ ਨੌਕਰੀ, ਇਹ ਵੀ ਕਿਹਾ ਹੈ, ਕਾਨੂੰਨੀ ਕਾਰਵਾਈ ਦਾ ਵੀ ਭਰੋਸਾ ਦਿੱਤਾ ਹੈ। ਤੁਹਾਨੂੰ ਲੱਗਦਾ ਹੈ ਭਗਵੰਤ ਸਰਕਾਰ ਤੁਹਾਡੇ ਨਾਲ ਖੜੀ ਹੈ?
ਮੁਸ਼ਕਲ ਆ ਜੀ, ਇਹ ਵੋਟਾਂ ਤੇ ਹੀ ਆ ਬਸ।
ਤੁਹਾਨੂੰ ਲੱਗਦਾ 2024 ਦੀ ਤਿਆਰੀ ਕਰ ਰਹੀ ਹੈ?
ਆਹ ਵੋਟਾਂ ਦੀ ਕਰਕੇ ਕਰਦੀ, ਦੇਣਾ ਕੁਛ ਨਹੀਂ ਇਹਨੇ, ਸਿਰਫ਼ ਲਾਰਾ ਹੀ ਲਾਉਣਾ ਜੀ।
ਮੈਡਮ ਜੀ, ਜੇ ਇਹ ਭਗਵੰਤ ਸਰਕਾਰ ਜਿਹੜਾ ਸਾਡੇ ਨਾਲ ਰਲਿਆ ਹੁੰਦਾ ਤੇ ਅੱਜ ਇਹਨੇ ਆਪਣੇ ਏਰੀਏ ਦੇ ਵਿੱਚ ਕਿਉਂ ਘੱਗਰ ਦਰਿਆ ਦੇ ਉੱਤੇ ਬੰਨ੍ਹ ਬੰਨ੍ਹਣ ਦਿੱਤਾ ਉਹਨਾਂ ਨੂੰ? ਉਹਨਾਂ ਨੂੰ ਆਪਣੀ ਬਾਉਂਡਰੀ ਲਾਈਨ 'ਚ ਕਿਉਂ ਨਹੀਂ ਉਹਨਾਂ ਨੂੰ ਭੇਜਿਆ? ਉਦੋਂ ਕਿਉਂ ਨਹੀਂ ਇਹਨਾਂ ਦੇ ਉੱਤੇ ਉਹਨੇ ਸਾਡੇ ਆਉਣ ਤੋਂ ਪਹਿਲਾਂ ਹੀ, ਅਸੀਂ ਉੱਥੋਂ 11 ਤਰੀਕ ਨੂੰ ਚੱਲੇ, 13 ਨੂੰ ਇੱਥੇ ਪਹੁੰਚੇ ਹਾਂ। 13 ਤੋਂ ਪਹਿਲਾਂ ਇੱਥੇ ਉਹਨਾਂ ਨੇ ਪੁਲ ਦੇ ਉੱਤੇ ਜਿਹੜਾ ਸਾਰੀ ਬੈਰੀਕੇਡਿੰਗ ਕੀਤੀ ਆ ਤੇ ਭਗਵੰਤ ਮਾਨ ਨੇ ਕਿਉਂ ਹੋਣ ਦਿੱਤੀ? ਉਹ ਕਿਉਂ ਨਹੀਂ ਡੱਕੀ ਵੀ ਮੇਰਾ ਪੰਜਾਬ ਆ, ਮੇਰੇ ਪੰਜਾਬ ਦੇ ਵਿੱਚ ਮੈਂ ਬਾਉਂਡਰੀ ਲਾਈਨ ਨਹੀਂ ਲਾਉਣ ਦੇਣੀ, ਉੱਥੇ ਆਪਣੇ ਪਿੱਛੇ ਜਾ ਕੇ ਲਾਓ। ਦੋਨਾਂ ਤਿੰਨਾਂ ਬਾਰਡਰਾਂ ਦੇ ਉੱਤੇ ਇਸੇ ਤਰ੍ਹਾਂ ਹੋਇਆ। ਭਗਵੰਤ ਮਾਨ ਬੀਜੇਪੀ ਸਰਕਾਰ ਦੇ ਨਾਲ ਰਲਿਆ ਹੋਇਆ ਵਾ, ਉਹ ਕਿਸਾਨਾਂ ਨਾਲ ਗਦਾਰੀ ਕਰ ਰਿਹਾ, ਸਿਰਫ ਵੋਟਾਂ ਦੇ ਕਰਕੇ ਥੋੜ੍ਹੀ ਬਹੁਤ ਉਹ ਕਰਨ ਡਿਆ ਵਾ। ਆ ਕਿੰਨਾ ਨੁਕਸਾਨ ਕਰਦਾ ਹੋਇਆ, ਇੱਕ ਮੁੰਡੇ ਨੂੰ ਪੈਸੇ ਦੇ ਦੇ, ਇਹਨਾਂ ਟਰੈਕਟਰ ਟਰਾਲੀਆਂ 100 ਤੋਂ ਵੱਧ ਉੱਥੇ ਜ਼ਖਮੀ ਬੰਦਾ ਹੋ ਗਿਆ, ਇੱਥੇ ਬੰਦੇ ਜ਼ਖਮੀ ਹੋ ਗਏ, ਤੇ ਉਹਦਾ ਕੀ ਕੀਤਾ ਇਹਨੇ ਭਗਵੰਤ ਮਾਨ ਨੇ?
ਬਿਲਕੁਲ, ਜਿਹੜਾ ਨੁਕਸਾਨ ਹੈ ਉਹ ਸ਼ਾਇਦ ਤੁਸੀਂ ਇਹਨਾਂ ਅੱਖਾਂ ਨਾਲ ਨਾ ਦੇਖ ਪਾਓ, ਸਮਝ ਪਾਓ। ਜਦੋਂ ਤੁਸੀਂ ਇੱਥੇ ਪਹੁੰਚੋਗੇ ਨਾ, ਭਾਵਨਾਵਾਂ ਨੂੰ ਸਮਝੋਗੇ, ਇੱਥੇ ਹੋਏ ਨੁਕਸਾਨ ਨੂੰ ਦੇਖੋਗੇ, ਖਨੌਰੀ ਬਾਰਡਰ ਤੇ ਜਦੋਂ ਤੁਸੀਂ ਜਾਓਗੇ, ਟੁੱਟੇ ਹੋਏ ਟਰੈਕਟਰ, ਕਾਰਾਂ ਦੇਖੋਗੇ, ਜੋ ਨੁਕਸਾਨ ਹੋਇਆ ਹੈ ਉਸ ਵੱਲ ਦੇਖ ਕੇ ਤੁਸੀਂ ਸਮਝ ਪਾਓਗੇ ਕਿ ਕਿੰਨਾ ਦੁੱਖ ਇਹ ਜਿਹੜੇ ਕਿਸਾਨ ਹੰਢਾ ਰਹੇ ਨੇ। ਇੱਕ ਤਾਂ ਲੜਾਈ ਲਈ ਸਭ ਤੋਂ ਅੱਗੇ ਆਏ ਨੇ। ਉਹ ਕਹਿ ਰਹੇ ਨੇ ਅਸੀਂ ਸਿਰਫ ਆਪਣੇ ਲਈ ਨਹੀਂ, ਪੰਜਾਬ ਦੇ ਕਿਸਾਨ ਸਿਰਫ ਆਪਣੇ ਲਈ ਐਮਐਸਪੀ ਥੋੜ੍ਹੀ ਨਾ ਮੰਗ ਰਹੇ ਨੇ, ਉਹ ਦੇਸ਼ ਦੇ ਕਿਸਾਨਾਂ ਲਈ ਐਮਐਸਪੀ ਮੰਗ ਰਹੇ ਨੇ। ਇਹ ਕਹਿ ਰਹੇ ਨੇ ਭਗਵੰਤ ਸਰਕਾਰ ਤੇ ਵੀ ਭਰੋਸਾ ਨਹੀਂ ਹੈ। ਅਗਰ ਭਗਵੰਤ ਸਰਕਾਰ ਨੇ ਕੋਈ ਕੰਮ ਕਰਨਾ ਹੁੰਦਾ ਤਾਂ 13 ਤਰੀਕ ਨੂੰ ਹਰਿਆਣਾ ਸਰਕਾਰ ਨੇ ਜੋ ਐਕਸ਼ਨ ਕੀਤਾ, ਉਦੋਂ ਹੀ ਅਗਰ ਮੂੰਹ ਤੋੜ ਜਵਾਬ ਦਿੱਤਾ ਹੁੰਦਾ ਤਾਂ ਲਗਾਤਾਰ ਇਸ ਤਰ੍ਹਾਂ ਐਕਸ਼ਨ ਨਾ ਹੁੰਦਾ। ਅਥਰੂ ਗੈਸ ਦੇ ਗੋਲੇ ਅਸੀਂ ਲਗਾਤਾਰ ਦੇਖ ਰਹੇ ਹਾਂ ਕਿ ਰਾਤ ਨੂੰ ਵੀ ਸੁੱਟੇ ਜਾਂਦੇ ਨੇ, ਦਿਨ 'ਚ ਪਤਾ ਨਹੀਂ ਕਿੰਨੀ ਵਾਰ ਹਰਿਆਣਾ ਪੁਲਿਸ ਦਾ ਜੋ ਹੈ ਉਹ ਐਕਸ਼ਨ ਹੁੰਦਾ ਹੈ, ਕਿੰਨਾ ਨੁਕਸਾਨ ਹੋ ਰਿਹਾ। ਉਹ ਕਹਿ ਰਹੇ ਨੇ 1 ਕਰੋੜ ਇੱਕ ਪਰਿਵਾਰ ਨੂੰ ਦੇ ਦਿੱਤਾ, ਨਾ ਤਾਂ ਉਸ ਪਰਿਵਾਰ ਦੀ ਕਦੇ ਭਰਪਾਈ ਹੋ ਪਾਣੀ ਹੈ, ਕਿਉਂਕਿ ਜੋ ਬੰਦਾ ਜਾ ਚੁੱਕਾ ਉਸਨੇ ਕਦੇ ਵਾਪਸ ਨਹੀਂ ਆਉਣਾ। ਤੇ ਹੋਰ ਵੀ ਇੱਥੇ ਦਿਨ ਰਾਤ ਜਿਸ ਤਰ੍ਹਾਂ ਇਹ ਕੱਟ ਰਹੇ ਨੇ, ਤੁਸੀਂ ਹਾਲਾਤ ਦੇਖੋ, ਇੱਥੇ ਬਜਰੀ ਹੈ, ਬਜਰੀ ਉੱਤੇ ਸੋ ਜਾਂਦੇ ਨੇ। ਠੰਡ, ਗਰਮੀ, ਜੋ ਵੀ ਮੌਸਮ ਹੈ, ਇੱਥੇ ਉਹਨਾਂ ਨੇ ਪਿਛਲੀ ਵਾਰ ਵੀ ਲੰਘਾਏ, ਹੰਢਾਏ। ਦਿੱਲੀ ਬਾਰਡਰ ਤੇ ਜਦੋਂ ਪਹੁੰਚਦੇ ਨੇ, ਇੱਥੇ ਵੀ ਹਰ ਤਰ੍ਹਾਂ ਦਾ ਮੌਸਮ ਹੈ, ਝੱਲ ਰਹੇ ਨੇ, ਖਾਣ ਪੀਣ ਦਾ ਪਤਾ ਨਹੀਂ ਹੈ, ਪਰ ਕਿਸਾਨਾਂ ਦੇ ਦਿਲ ਖੁੱਲ੍ਹੇ ਨੇ, ਲੰਗਰ ਇੱਥੇ ਵਰਤਾਏ ਜਾ ਰਹੇ ਨੇ, ਲੰਗਰ ਦੇ ਪ੍ਰਬੰਧ ਇੱਥੇ ਨੇ, ਪਰ ਫਿਰ ਵੀ ਇੱਥੇ ਸੜਕਾਂ ਤੇ ਰਹਿਣਾ ਸੌਖਾ ਥੋੜ੍ਹੀ ਨਾ, ਸੜਕਾਂ ਤੇ ਰੁਲ ਰਹੇ ਨੇ। ਤੇ ਚੋ ਨਿਹੰਗ ਸਿੰਘ ਨੇ ਜਿਵੇਂ ਕਿਹਾ ਕਿ ਭਗਵੰਤ ਸਰਕਾਰ ਅਗਰ ਪੰਜਾਬ ਦੇ ਮੁਖੀ ਨੇ ਤਾਂ ਉਹਨਾਂ ਨੂੰ ਮੋਦੀ ਸਰਕਾਰ ਨਾਲ ਗੱਲ ਕਰਨੀ ਚਾਹੀਦੀ ਹੈ। ਹੋਰ ਵੀ ਜਿਹੜੇ ਕਿਸਾਨ ਨੇ, ਮੈਂ ਚਾਹਾਂਗੀ ਕਿ ਜੋ ਬੋਲਣਾ ਚਾਹੁੰਦਾ, ਜੋ ਕੁਝ ਕਹਿਣਾ ਚਾਹੁੰਦਾ ਹੈ ਭਗਵੰਤ ਸਰਕਾਰ ਨੂੰ, ਤਾਂ ਉਹ ਕਹਿ ਸਕਦਾ ਹੈ। ਤੁਹਾਨੂੰ ਲੱਗਦਾ ਹੈ ਭਗਵੰਤ ਸਰਕਾਰ ਤੁਹਾਡੇ ਨਾਲ ਖੜੀ ਹੈ?
ਨਹੀਂ, ਸਾਡੇ ਨਾਲ ਕੋਈ ਨਹੀਂ ਖੜੀ ਜੀ।
ਜੇ ਸਾਡੇ ਨਾਲ ਖੜਦੀ, ਸਾਡੀ ਮਦਦ ਕਰਦੀ ਆ ਕੇ ਜੀ, ਇੱਥੇ ਆ ਕੇ ਸਾਡੀ ਕੋਈ ਮਦਦ ਨਹੀਂ ਕਰੀ ਉਹਨੇ। ਸਮ ਕੇ ਟੀਪਰ ਵੀ ਖੜਾ ਰਹੀ ਹੈ ਰਸਤੇ 'ਤੇ, ਰੋਕ ਰਹੀ ਹੈ ਥੋੜ੍ਹਾ ਥੋੜ੍ਹਾ।
ਪੰਜਾਬ 'ਚ ਵੀ ਰੋਕਿਆ ਜਾ ਰਿਹਾ?
ਪੰਜਾਬ ਵੀ ਥੋੜ੍ਹਾ ਥੋੜ੍ਹਾ ਰੋਕਿਆ ਯਾਰ, ਪਰ ਪੂਰਾ ਤਾਂ ਰੋਕਿਆ ਜਾਣਾ। ਉਹ ਕੇ ਟੀਪਰ ਖੜਾਉਣ ਦੀ ਕੀ ਲੋੜ ਹੈ? ਜਾ ਕੇ ਹੁਣ ਵੀ ਦੇਖ ਸਕਦੀ ਹੈ, ਰਸਤੇ ਕੇ ਵਿੱਚ ਖੜੇ ਹੈ। ਹਮੇ ਆਮਾ ਚਲੋ ਰਸਤਾ ਰੱਖਿਆ ਵਾ ਖੁੱਲ੍ਹਾ, ਪਰ ਭਗਵੰਤ ਮਾਨ ਨੇ ਜਿਹੜਾ ਉਹ ਨਾਕਾ ਲਵਾਇਆ ਆਪਣੀ ਹੱਦ ਮਾ ਪਰਾਂ ਲਵਾਉਂਦਾ, ਆਪਣੀ ਮੈਂ ਕਿਉਂ ਲਵਾਇਆ ਉਸਨੇ? ਇਹ ਉਹ ਬਹੁਤ ਗਲਤ ਹੈ ਭਗਵੰਤ ਮਾਨ ਦਾ। ਭਗਵੰਤ ਮਾਨ ਮਾਰਾ ਕੋਈ ਸਾਥ ਨਹੀਂ ਅਜੇ ਦੇ ਰਿਹਾ ਹੈ ਪੂਰਾ। ਹਾਂ।
ਤਾਂ ਬਿਲਕੁਲ, ਤਾਂ ਲੋਕਾਂ ਦੀਆਂ ਭਾਵਨਾਵਾਂ ਤੁਸੀਂ ਦੇਖ ਰਹੇ ਹੋ ਫੁੱਟ-ਫੁੱਟ ਕੇ ਬਾਹਰ ਆ ਰਹੀਆਂ ਨੇ। ਗੁੱਸਾ ਸਰਕਾਰ ਪ੍ਰਤੀ ਆ ਰਿਹਾ ਹੈ ਕਿਉਂਕਿ ਇੱਕ ਜੀ ਨੂੰ ਗਵਾਉਣਾ, ਕਈ ਕਿਸਾਨ ਜ਼ਖਮੀ ਹੋਏ ਨੇ। ਸ਼ਾਇਦ ਤਸਵੀਰਾਂ ਸਾਰੀਆਂ ਤਾਂ ਆਪਾਂ ਤੁਹਾਡੇ ਤੱਕ ਪਹੁੰਚਾ ਨਹੀਂ ਪਾਉਂਦੇ, ਪਰ ਜਿੰਨੀ ਸਾਡੀ ਕੋਸ਼ਿਸ਼ ਹੁੰਦੀ ਹੈ, ਜਿੰਨੀ ਸਾਡੀ ਪਹੁੰਚ ਹੈ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸ਼ੰਭੂ ਬਾਰਡਰ, ਖਨੌਰੀ ਬਾਰਡਰ ਦੀਆਂ ਤਸਵੀਰਾਂ ਤੁਹਾਡੇ ਤੱਕ ਪਹੁੰਚਾਈਏ। ਹਾਂਜੀ ਬਾਬਾ ਜੀ।
ਜਿਹੜੀ ਤੁਸੀਂ ਮੰਨ ਲਓ ਇਹ ਗੱਲ ਕਰੀ ਨਾ ਵੀ ਤੁਹਾਨੂੰ ਪੰਜਾਬ ਪੁਲਿਸ ਨਹੀਂ ਘੇਰਦੀ ਆ, ਨਹੀਂ ਘੇਰਦੀ, ਇਹ ਕਿਉਂ ਨਹੀਂ ਘੇਰਦੀ ਨਾ? ਉਹ ਸਾਡੇ ਬੱਚੇ ਨੇ, ਉਹ ਸਾਡੇ ਬੱਚੇ ਨੇ, ਉਹ ਇਹਨਾਂ ਦੇ ਕਹਿਣੇ 'ਚ ਜ਼ਰੂਰ ਨੇ, ਪਰ ਜਿਹੜੇ ਸਾਡੇ ਬੱਚੇ ਨੇ ਨਾ, ਪੰਜਾਬੀ ਨੇ, ਇਹਨਾਂ ਦਾ ਕਦੇ ਵੀ ਇਹ ਆਪਦੀ ਧਰਮ ਤੋਂ ਨਹੀਂ ਹਟਦੇ। ਹੋਰ ਕੋ ਰੋਕੇ ਜਾ ਸਕਦੇ ਨੇ, ਘੇਰੇ ਜਾ ਸਕਦੇ ਨੇ, ਬੰਨੇ ਜਾ ਸਕਦੇ ਨੇ, ਪਰ ਇਹ ਜਿਹੜਾ ਇਹਨਾਂ ਦਾ ਧਰਮ ਆ ਨਾ, ਅੰਦਰ ਦੀ ਭਾਵਨਾ ਜਦੋਂ ਇਹਨਾਂ ਦੀ ਉਹ ਜਾਗਦੀ ਹੈ, ਫਿਰ ਇਹ ਤੇ ਵਰਦੀਆਂ ਵੁਰਦੀਆਂ ਦਾ ਗੱਲ ਹੀ ਕੁਛ ਨਹੀਂ, ਵਰਦੀਆਂ ਤਾਂ ਪਾਈਆਂ ਵੀਆਂ। ਜੇ ਫਿਰ ਨਾ ਇਹ ਕਿਸੇ ਪਹਾੜ ਦੇ ਵਿੱਚ, ਕਿਸੇ ਪੱਥਰ ਦੇ ਵਿੱਚ ਗਾਇਬ ਕਰੇ ਹੋਣ, ਇਹ ਉਹਨੂੰ ਵੀ ਪਾੜ ਕੇ ਨਿਕਲੇ ਆਉਂਦੇ ਨੇ। ਇੱਥੇ ਤਾਂ ਨਹੀਂ ਸਾਨੂੰ ਪੰਜਾਬ 'ਚ ਘੇਰਿਆ ਜਾਂਦਾ। ਉਹ ਤੇ ਸਾਡੇ ਬੱਚੇ ਨੇ, ਸਾਡੇ ਬੱਚਿਆਂ ਨੂੰ ਕੀ ਕਹਿਣਗੇ, ਤੇਰੇ ਪਿਓ ਦੇ ਡਾਂਗ ਮਾਰ। ਹੁਣ ਹੋ ਸਕਦਾ ਹੁਣ ਇੱਥੇ ਮੇਰੇ ਬੱਚੇ ਦੀ ਭਰਤੀ ਕੋਈ ਹੋਵੇ ਇੱਥੇ ਸਪੋਰਟ, ਮੈਂ ਤਾਂ ਸੰਗਰੂਰ ਤੋਂ ਚੱਲ ਕੇ ਆਇਆ, ਭਗਵੰਤ ਮਾਨ ਦੇ ਨਾਲ ਲਵੇ ਦਈਆਂ। ਇੱਕ ਤੁਹਾਨੂੰ ਹੋਰ ਦੱਸਦਾ, ਜਦੋਂ ਭਗਵੰਤ ਮਾਨ ਗਿਆ ਨਾ, ਅਸੀਂ ਵੀ ਕੋਈ ਗੱਲ ਕਰਨ ਗਏ ਸੀ, ਜਦੋਂ ਇਹਨੇ ਯਾਤਰਾ ਜੀ ਕੱਢੀ ਤੇ ਉੱਥੇ ਮੁੰਡਾ ਉੱਥੇ ਵਾਲਾ ਖੜਾਇਆ ਸੀਗਾ, ਆਪਣਾ MP ਖੜਾਇਆ ਸੀ ਇਹਨੇ ਸੰਗਰੂਰ ਦੇ ਵਿੱਚ। ਜਦੋਂ ਗਏ ਅਸੀਂ ਇਹਨਾਂ ਨਾਲ ਗੱਲਬਾਤ ਕਰਨ ਨੂੰ ਗਏ, ਇਹ ਸਾਡਾ ਸਾਲ ਸਾਰਾ ਖੜਾ ਸੀ ਬਾਬਾ ਮਾਨ ਸਿੰਘ ਦੇ ਨਾਲ। ਇਹਨੇ ਐਂ ਤੁਹਾਨੂੰ ਕਰਕੇ ਵੀ ਅਕਾਲ ਪੁਰਖ ਦਾ ਸਾਰਾ ਕੁਛ ਹੈ। ਇਹਨੇ ਉਸ ਅਸੀਂ ਉਹਦੀ ਇਸ਼ਾਰਾ ਸਮਝ ਗਏ ਸੀ ਵੀ ਜਿਹੜਾ ਬੰਦਾ ਆਪਦੇ ਜਿੰਨ ਦੇ ਗੁਰੂਆਂ ਪੀਰਾਂ ਦੇ ਧਰਮ ਦੇ ਬੰਦੇ ਨੂੰ ਸਲਾਮ ਨਹੀਂ ਕਰ ਸਕਦਾ, ਸਰੋਪਾ ਨਹੀਂ ਲੈ ਸਕਦਾ, ਤਹਾਂ ਨੂੰ ਉਂਗਲਾਂ ਖੜੀ ਜਾਂਦਾ। ਉਹ ਸਿਰਫ ਇਹ ਕਹਿੰਦਾ ਸੀ ਵੀ ਮੈਂ ਜਿਹੜੀ ਮੰਜ਼ਿਲ 'ਤੇ ਚੜ੍ਹਨ ਦੀ ਚੜ੍ਹ ਗਿਆ ਹੈਂ, ਵੀ ਹੁਣ ਤੁਸੀਂ ਆਪਦੇ ਬਾਰੇ ਸੋਚੋ ਵੀ ਬਸ ਤੁਸੀਂ ਦੇਖੋ ਪਰਮਾਤਮਾ ਨੂੰ ਸੋਚੋ। ਉਹਨੇ ਤਾਂ ਉਦੋਂ ਹੀ ਦੱਸਤਾ ਵੀ ਮੈਂ ਤਾਂ ਚੜ੍ਹ ਗਿਆ ਤਾਂ ਵੀ ਉਹ ਤਾਂ ਪਰਮਾਤਮਾ ਉਹਦੇ ਵੱਲ ਦੇਖੋ, ਮੈਂ ਤਾਂ ਉਹਨੇ ਮੈਨੂੰ ਚਾੜਿਆ ਵੀ ਤੁਸੀਂ ਨਹੀਂ ਚਾੜਿਆ। ਉਹ ਤਾਂ ਲੋਕਾਂ ਨੂੰ ਉਹਦੀ ਕਹਿਣ ਲੱਗ ਗਿਆ ਸੀ। ਮੰਨ ਲਓ ਉਹ ਕੁਝ ਨਹੀਂ ਕਰਦਾ। ਇਹ ਤਾਂ ਸੋਚਣ ਦੀਆਂ ਬਹੁਤ ਵੱਡੀਆਂ ਗੱਲਾਂ ਨੇ। ਇਹ ਤਾਂ ਜਿਹੜੇ ਸਾਡੇ ਕਿਸਾਨ ਨੇ ਨਾ, ਸਿਰਫ ਵਿਚਾਰੇ ਭੋਲੇ ਨੇ, ਫਸਲਾਂ 'ਤੇ ਤੇ ਆਪਣੇ ਘਰ-ਬਾਰ ਜੋਗੇ ਰਹਿ ਗਏ। ਉਨੀ ਕਿ ਇਹਨਾਂ ਨੂੰ ਮੱਤ ਬਖਸ਼ੀ ਵੀ ਆ ਮਹਾਰਾਜ ਨੇ ਇਹਨਾਂ ਤੋਂ ਸਾਰੀ। ਸਾਡੀ ਜਦੋਂ ਸਾਡੀ ਜਿਹੜੀ ਸੋਚ ਤੀ ਜਦੋਂ ਉਹੀ ਖੋਲੀ, ਸਾਡੀ ਜਿਹੜੀ ਬਾਣੀ ਤੀ, ਸਾਡੀ ਪੰਜਾਬੀ ਤੀ ਹੈਂ, ਜਦੋਂ ਉਹੀ ਖੋਲੀ, ਸਾਡੀ ਬੋਲੀ ਖੋਲੀ, ਸਾਡੀ ਜਿਹੜਾ ਜਿੱਥੇ ਸਾਡਾ ਇਤਿਹਾਸ ਤੀ, ਜਿਹੜਾ ਸਾਡੇ ਨੂੰ ਸਾਡੀ ਪਤਾ ਲੱਗਦਾ ਸੀ ਵੀ ਅਸੀਂ ਕੌਣ ਹੈ, ਕਿਵੇਂ ਲੁੱਟਦੇ ਹਾਂ ਅਸੀਂ, ਕਿਵੇਂ ਕੁੱਟਦੇ ਹਾਂ, ਹੈਂ, ਉਹ ਵੀ ਸਾਤੋਂ ਖੋਹਿਆ ਗਿਆ। ਸਾਨੂੰ ਸਿਰਫ ਇਹ ਕਿਹਾ ਵੀ ਤੁਸੀਂ ਹਲ ਲੈ ਲਓ, ਕਮਾਓ, ਤੇ ਬਾਬੇ ਨਾਨਕ ਨੇ ਲੰਗਰ ਚਲਾਉਣ ਨੂੰ ਕਿਹਾ, ਲੰਗਰ ਲਾਓ। ਇਹ ਕੋਈ ਕਿਉਂ ਨਹੀਂ ਕਹਿੰਦਾ ਵੀ ਗੁਰੂ ਗੋਬਿੰਦ ਸਿੰਘ ਨੇ ਡਾਂਗਾ ਲਾਉਣ ਨੂੰ ਵੀ ਕਿਹਾ ਵੀ ਲਾਓ ਜੇ ਮੂਹਰੇ ਕੋਈ ਅੜਦਾ। ਜਿਵੇਂ ਹੁਣ ਇਹ ਬੰਬਬਾਰੀ ਕਰਦੇ ਨੇ, ਇਹਦਾ ਫਿਰ ਜੇ ਅਸੀਂ ਸਿੱਖ ਧਰਮ ਦੇ ਹਿਸਾਬ ਨਾਲ ਚੱਲਦੇ ਹਾਂ, ਗੁਰੂ ਗੋਬਿੰਦ ਸਿੰਘ ਨੇ ਤਾਂ ਇਹ ਕਹਿੰਦੀ ਵੀ ਨਾ ਡਾਂਗਾ ਲਾ ਲਾ, ਝੋਲ ਲੈ ਜਾਓ, ਦਿੱਲੀ ਵਾੜ ਦੋ ਜਾ ਕੇ, ਲੈ ਵੀ ਜਾਵਾਂਗੇ।
ਵੀ ਹੁਣ ਇਹ ਸਾਨੂੰ ਦੱਸਣ ਸਰਕਾਰਾਂ ਵੀ ਅਸੀਂ ਧਰਮ ਦੇ ਹਿਸਾਬ ਨਾਲ ਚੱਲੀਏ ਕਿ ਦੁਨੀਆ ਦੇ ਹਿਸਾਬ ਨਾਲ ਚੱਲੀਏ। ਜੇ ਧਰਮ ਦੇ ਹਿਸਾਬ ਨਾਲ ਚੱਲ ਪਏ ਫਿਰ ਤਾਂ ਕੰਮ ਗਲਤ ਹੋ ਜਾਊਗਾ, ਜੇ ਦੁਨੀਆ ਦੇ ਹਿਸਾਬ ਨਾਲ ਹੀ ਸਾਂਭ ਕੇ ਰੱਖ ਲਾਂਗੇ ਤਾਂ ਠੀਕ ਆ। ਅਸੀਂ ਕਿਸੇ ਤੋਂ ਕੋਈ ਫਾੜ ਨਹੀਂ ਚਾਹੁੰਦੇ ਜਾਂ ਕੁਝ ਨਹੀਂ ਕਰਦੇ। ਪਹਿਲਾ ਨੰਬਰ ਮੈਂ ਵੀ ਮੋਦੀ ਵਰਗਾ ਹੀ ਆ, ਮੈਂ ਵੀ ਛੜਾ ਹੀ ਆ, ਮੈਂ ਵੀ ਨਹੀਂ ਵਿਆਹਿਆ ਹੋਇਆ। ਅਸੀਂ ਵੀ ਮਹਾਰਾਜ ਵੱਲੋਂ ਹੀ ਤੁਰੇ ਫਿਰਦੇ ਹਾਂ। ਤਾਂਹੀਓ ਮੈਂ ਕਹਿੰਦਾ ਵੀ ਮੈਂ ਵੀ ਜੇ ਕਦੀ ਤੇ ਬਹਿ ਜਾ ਵੀ ਖਬਰਾਂ ਮੇਰਾ ਵੀ ਨਾਂ ਰਹੀ ਜਾਵੇ, ਪਰ ਅਸੀਂ ਤਾਂ ਫੌਜ ਦੇ ਬੰਦੇ ਆ ਮਹਾਰਾਜ ਦੇ, ਅਸੀਂ ਤਾਂ ਉਹੀ ਚਮਕ ਜਾਂਦੇ ਹਾਂ। ਅਸੀਂ ਤਾਂ ਕੁੱਟ ਕੁੱਟ ਇੰਨੇ ਕੁ ਚਮਕੇ ਜਿੰਨਾ ਕੁ ਮੋਦੀ ਰਾਜ ਕਰਕੇ ਚਮਕਿਆ।
ਬਿਲਕੁਲ ਬਾਬਾ ਜੀ, ਤੁਸੀਂ ਗੱਲ ਕਹੀ ਹੈ ਕਿ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ, ਕਿ ਕਿਵੇਂ ਜ਼ਾਬਤੇ ਵਿੱਚ ਰਹਿ ਕੇ ਕਿਸਾਨ ਇੱਥੇ ਡਟੇ ਹੋਏ ਨੇ। ਜਿਸ ਤਰ੍ਹਾਂ ਕਿਸਾਨ ਲੀਡਰਾਂ ਵੱਲੋਂ ਹੁਕਮ ਆਉਂਦਾ ਉਸ ਹਿਸਾਬ ਦੇ ਨਾਲ ਹੀ ਚੱਲਦੇ ਨੇ। ਤੁਸੀਂ ਦੇਖਿਆ ਕਿ 2 ਦਿਨ ਪਹਿਲਾਂ ਇੱਥੋਂ ਤੱਕ ਪੂਰੇ ਕਿਸਾਨਾਂ ਦੀ ਭੀੜ ਸੀ, ਹੁਣ ਕਿਸਾਨ ਇੱਥੇ ਤਾਂ ਨਹੀਂ ਨੇ, ਪਰ ਇੱਥੇ ਸ਼ੰਭੂ ਬਾਰਡਰ ਤੇ ਕਿਸਾਨਾਂ ਦੀ ਕੋਈ ਕਮੀ ਨਹੀਂ ਹੈ। ਜਿਸ ਤਰ੍ਹਾਂ ਹਰਿਆਣਾ ਪੁਲਿਸ ਵੱਲੋਂ, ਹਰਿਆਣਾ ਸਰਕਾਰ ਵੱਲੋਂ ਕੋਈ ਐਕਸ਼ਨ ਹੁੰਦਾ ਹੈ ਤਾਂ ਸਾਰੇ ਕਿਸਾਨ ਇੱਥੇ ਜੁਟ ਜਾਂਦੇ ਨੇ। ਪਰ ਵੱਡੀ ਗੱਲ, ਜਿਸ ਤਰ੍ਹਾਂ ਅੱਜ ਭਗਵੰਤ ਸਰਕਾਰ ਨੇ ਐਲਾਨ ਕੀਤਾ ਕਿਸਾਨ ਦੀ ਮਦਦ ਦਾ, ਸ਼ੁਭਕਰਨ ਸਿੰਘ ਦੀ ਮਦਦ ਦਾ, ਉਸ ਦੇ ਪਰਿਵਾਰ ਦੀ ਮਦਦ ਦਾ, ਉਸ ਤੋਂ ਇਹ ਕਿਸਾਨ ਸੰਤੁਸ਼ਟ ਨਹੀਂ ਨੇ। ਉਹ ਕਹਿ ਰਹੇ ਨੇ ਭਗਵੰਤ ਮਾਨ ਨੂੰ ਅਗਰ ਖੜਨਾ ਹੈ ਤਾਂ ਇੱਥੇ ਆ ਕੇ ਸਾਡੇ ਨਾਲ ਖੜੇ, ਜੋ ਸਾਡੀਆਂ ਮੰਗਾਂ ਨੇ ਉਸ ਨੂੰ ਮੋਦੀ ਸਰਕਾਰ ਤੋਂ ਮਨਵਾਵੇ। ਬਾਕੀ ਤੁਹਾਨੂੰ ਕੀ ਲੱਗਦਾ, ਤੁਸੀਂ ਵੀ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਦੇਖਦੇ ਰਹੋ Punjab Tak. ਸਤਿ ਸ਼੍ਰੀ ਅਕਾਲ।